ਜੀ ਸਰ।
ਜੀ, ਆਪਾਂ ਇੱਥੇ ਆਏ ਹਾਂ ਜੀ, ਜੰਡਿਆਲਾ ਮਾਰਕੀਟ 'ਚ ਆਏ ਹਾਂ, ਜੰਡਿਆਲਾ ਟਾਊਨ 'ਚ ਆਏ ਹਾਂ ਫਲੈਗ ਮਾਰਚ ਕਰਨ ਵਾਸਤੇ। ਅ, ਇੱਥੇ ਕਾਫੀ ਕੰਪਲੇਂਟਸ ਆਇਆ ਸੀ ਕਿ ਇੱਥੇ ਲਾਅ ਐਂਡ ਆਰਡਰ ਸਿਚੁਏਸ਼ਨ ਤੇ ਖਰਾਬ ਹੈ ਜਾਂ ਇਸ਼ੂ ਹੈ। ਹੁਣ ਆਪਾਂ ਇਸ ਕਰਕੇ ਆਏ ਹਾਂ ਲੋਕਾਂ ਨੂੰ ਆਸ਼ਵਾਸ ਦੇਣ ਵਾਸਤੇ ਕਿ ਪੁਲਿਸ ਤੁਹਾਡੇ ਨਾਲ ਹੀ ਖੜੇ ਹੈ। ਕੱਲ੍ਹ ਤੋਂ ਆਪਾਂ ਇੱਥੇ ਨਾਕੇ ਵੀ ਲਗ- ਲਗਵਾਏ ਹੈ, ਵੀਹ ਬੰਦੇ ਤਾਂ ਨਾਕੇ ਲਗਾਏ ਰਾਊਂਡ ਦਾ ਕਲੌਕ। ਜਿੰਨੇ ਵੀ ਬੰਦੇ ਇੱਥੇ ਆ ਰਹੇ, ਉਹਨੂੰ ਚੈੱਕ ਵੀ ਕਰ ਰਹੇ, ਜੋ ਪਰਨੇ ਬੰਨ੍ਹ ਕੇ ਆ ਰਹੇ, ਜਿਹਦਾ ਗੱਡੀ ਹੂਟਰ ਵੱਜ ਕੇ ਆ ਰਹੇ, ਜਿਹਦੇ ਕੋਲ ਲਾਇਸੈਂਸ ਨਹੀਂ ਹੈ, ਜਿਹਦੇ ਕੋਲ ਨੰਬਰ ਪਲੇਟ ਨਹੀਂ ਹੈ, ਸਾਰਿਆਂ ਨੂੰ ਆਪਾਂ ਰਾਉਂਡ ਅਪ ਵੀ ਕਰ ਰਹੇ, ਚੈੱਕ ਵੀ ਕਰ ਰਹੇ ਜੀ। This will be continuous effort, ਆਪਾਂ ਕਰਦੇ रहेंगे ਜੰਡਿਆਲਾ 'ਚ, in rest of Amritsar rural ਵੀ ਆਪਾਂ ਕਰਦੇ रहेंगे। It will be continuous.
Sir, ਜਿਹੜੇ ਨਾਕੇ ਉਹ ਦਿਨ ਰਾਤ ਚੱਲਣਗੇ ਕਿ ਕਿਸ
ਹਾਂਜੀ ਹਾਂਜੀ ਦਿਨ ਰਾਤ ਚੌਵੀ ਆਵਰਸ चलेंगे, ਵੀਹ ਬੰਦੇ ਹੋਣਗੇ, ਕੰਟੀਨਿਊਸ ਚੈਕਿੰਗ चलेगा and it will be evidence based ਨਾਕਾ, ਮਤਲਬ ਜਿੰਨੇ ਰਿਕਵਰੀ ਹੋਏਗਾ ਚੈੱਕ ਕਰਦੇ रहेंगे ਪੁਲਿਸ ਐਸਐਸਪੀ ਤੇ ਮੈਂ।
ਸਰ, ਜਿਹੜੀ ਫੋਰਸ ਦਿੱਤੀ ਗਈ ਜੀ, ਇਹ ਨਿਰੰਤਰ ਜੰਡਿਆਲਾ ਗੁਰੂ ਚ ਰਹੂ ਜੀ ਆਰਜੀ ਸਮੇਂ ਵਾਸਤੇ?
ਜੀ।
ਜਿਹੜੀ ਫੋਰਸ ਡਿਪਿਊਟ ਕੀਤੀ ਗਈ ਜੰਡਿਆਲਾ ਗੁਰੂ, ਇਹ ਰਹੇਗੀ ਜਾਂ ਥੋੜੇ ਸਮੇਂ ਵਾਸਤੇ?
ਇਹ ਲਗਾਤਾਰ ਰਹੇਗੀ ਜੀ, ਲਗਾਤਾਰ ਲਗਾਤਾਰ ਰਹੇਗੀ ਟਿਲ ਲਾਅ ਲੋਕਾਂ ਨੂੰ ਇਹੀ ਸੰਦੇਸ਼ ਹੈ ਜੀ ਕਿ ਪੁਲਿਸ ਤੁਹਾਡੇ ਨਾਲ ਹੀ ਖੜਾ ਹੈ।
ਹੋਰ ਸਰ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਤੁਹਾਨੂੰ ਜਦ ਜਦ ਵੀ ਕੋਈ ਵੀ ਇਸ਼ੂ ਹੈ, ਮਤਲਬ ਡੀਐਸਪੀ ਸਾਹਿਬ ਖੜੇ, ਐਸਐਸਪੀ ਐਸਐਸਪੀ ਸਾਹਿਬ ਵੀ ਹੈ, ਮੈਂ ਵੀ, ਐਸਐਚਓ ਸਾਹਿਬ ਵੀ ਹੈ। ਤੁਹਾਨੂੰ ਜਬ ਵੀ ਕੋਈ ਇਸ਼ੂ ਹੋਵੇ, ਤੁਸੀਂ ਇਨਫੋਰਮ ਕਰ ਲਓ। ਜੇਕਰ ਤੁਹਾਨੂੰ ਕੋਈ ਨਸ਼ਾ ਦੇ ਬਾਰੇ ਇਨਫੋਰਮੇਸ਼ਨ ਹੈ, ਤੁਸੀਂ safe Punjab portal use use ਕਰ ਸਕਦੇ ਹੋ ਜੋ WhatsApp 'ਚ ਹੈ। ਤੁਹਾਡਾ ਨਾਮ ਵੀ ਉਹ ਗੁਪਤ ਹੀ ਰਹੇਗਾ ਜੀ।
ਇਸ ਹਿਸਾਬ ਨਾਲ ਮਾਹੌਲ ਜੰਡਿਆਲੇ 'ਚ ਮਾਹੌਲ ਪਾਇਆ ਜਾ ਰਿਹਾ ਵਾ, ਕੀ ਇਹ ਆਸ਼ਵਾਸਨ ਦਿੱਤਾ ਜਾ ਰਿਹਾ ਲੋਕਾਂ ਨੂੰ?
ਆਸ਼ਵਾਸਨ ਯਹੀ ਹੈ ਜੀ, ਪੁ- ਪੁਲਿਸ ਤੁਹਾਡੇ ਨਾਲ ਹੀ ਖੜਾ ਹੈ। ਮੈਂ ਵੀ ਆਇਆ, ਡੀਐਸਪੀ ਸਾਹਿਬ ਵੀ ਆਏ, ਐਸਪੀ ਜੋ ਨਾਰਕੋਟਿਕ ਸਾਹਿਬ ਉਹ ਵੀ ਆਏ हैं, ਸਾਰੇ ਆਏ हैं। ਆਪਾਂ ਯਹੀ ਆਏ ਹਾਂ ਇਸ ਕਰਕੇ ਤਾਂ ਕਿ ਲੋਕਾਂ ਨੂੰ ਥੋੜਾ ਆਸ਼ਵਾਸਨ ਆ ਜਾਏ ਕਿ ਪੁਲਿਸ ਤੁਹਾਡੇ ਨਾਲ ਹੀ ਹੈ, ਜਦ ਤੁਹਾਨੂੰ ਲੋੜ ਹੈ ਪੁਲਿਸ ਤੁਹਾਡੇ ਨਾਲ ਹੀ ਹੈ।
ਭਾਜੀ, ਕੀ ਤੁਹਾਡਾ? ਮਹਿੰਦਰਪਾਲ ਜੀ।
ਮਹਿੰਦਰਪਾਲ ਜੀ, ਫਲੈਗ ਮਾਰਚ ਕੱਢ ਰਹੇ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਇਹ ਦੇਖੋ, ਜਿਹੜਾ ਅੱਜ ਫਲੈਗ ਮਾਰਚ ਕੱਢ ਰਹੇ, ਬਹੁਤ ਹੀ ਵਧੀਆ ਵਾ, ਵਧੀਆ ਵੀ ਇੱਕ ਸਾਡੇ ਜਿਹੜੇ ਹਰਭਜਨ ਸਿੰਘ ਈਟੀਓ, ਸਾਡੇ ਕੈਬਨਿਟ ਮੰਤਰੀ ਪੰਜਾਬ ਦੇ ਨੇ, ਇੱਥੋਂ ਦੇ ਸ਼ਹਿਰ ਸ਼ਹਿਰ ਦੇ ਜੰਮਪਲ ਨੇ, ਸ਼ਹਿਰ ਦੇ ਵਸਨੀਕ ਨੇ। ਉਹਨਾਂ ਵੀ ਅੱਜ ਸਵੇਰੇ ਸ਼ਹਿਰ ਵਾਸੀਆਂ ਨਾਲ ਮੀਟਿੰਗ ਕਰਕੇ ਤੇ ਸ਼ਹਿਰ ਵਾਸੀਆਂ ਨੂੰ ਆਪਣਾ ਪੂਰਾ ਆਸ਼ਵਾਸਨ ਜਿਹੜਾ ਉਹ ਦਵਾਇਆ ਵੀ ਤੁਹਾਨੂੰ ਕਿਸੇ ਗੱਲ ਦੀ ਲੜਨ ਦੀ ਤਾਂ- ਤਾਂ ਡਰਨ ਦੀ ਲੋੜ ਨਹੀਂ ਹੈਗੀ, ਮੈਂ ਤੁਹਾਡੇ ਨਾਲ ਹਾਂ ਚੌਵੀ ਘੰਟੇ। ਕਿਉਂ ਤੁਹਾਡੇ ਮੈਂ ਸ਼ਹਿਰ ਦਾ ਹੈਗਾ, ਇੱਥੋਂ ਹੀ ਮੈਂ ਤੁਹਾਡੇ ਕੋਲ ਗਿਆ, ਤੁਸੀਂ ਮੈਨੂੰ ਇਸ ਸਟੇਜ ਤੇ ਪਹੁੰਚਾਇਆ ਤੇ ਉਹਦੇ ਕਰਕੇ ਤੁਸੀਂ ਆਪਣਾ ਕੰਮ ਜਿਹੜਾ ਵਾ ਅਣਝੱਕ ਹੋ ਕੇ ਕਰੋ।
ਅੱਜ ਜਿਹੜਾ ਲੋਕਾਂ ਵਿੱਚ ਸਹਿਮ ਸੀਗਾ, ਉਹ ਸਹਿਮ ਦੂਰ ਹੋਇਆ ਕਿ ਨਹੀਂ ਹੋਇਆ?
ਦਿਨ ਚੜ੍ਹਦਿਆਂ ਨੂੰ ਮੇਰਾ ਇਹ ਖਿਆਲ ਹੈਗਾ ਵੀ ਅੱਧਾ ਸਹਿਮ ਜਿਹੜਾ ਹੋਵੇਗਾ ਨਾ ਅੱਜ ਦੇ ਫਲੈਗ ਮਾਰਚ ਨਾਲ, ਅੱਧਾ ਫਰਕ ਜਿਹੜਾ, ਕਾਫੀ ਫਰਕ ਜਿਹੜਾ ਉਹ ਅੱਜ ਜਿਹੜਾ ਉਹ ਵਧੀਆ ਮਿਲੇਗਾ।
ਮੈਂ ਜੀ ਅਵਤਾਰ ਸਿੰਘ, ਸਾਬਕਾ ਕੌਂਸਲਰ ਜੰਡਿਆਲਾ।
ਕੌਂਸਲਰ ਸਾਹਿਬ, ਜਿਹੜਾ ਪੰਜਾਬ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ ਵਾ, ਉਹਨੂੰ ਕਿਸ ਤਰ੍ਹਾਂ ਵੇਖਦੇ ਆ?
ਇਹ ਬਹੁਤ ਹੀ ਵਧੀਆ ਉਪਰਾਲਾ ਵਾ ਜੀ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੇ ਉਪਰਾਲੇ ਜਿਹੜੇ ਆ, ਜ਼ਿਆਦਾ ਨਹੀਂ ਤਾਂ ਹਫ਼ਤੇ ਬਾਅਦ ਜਾਂ ਤੀਜੇ ਚੌਥੇ ਦਿਨ ਹੋਣੇ ਚਾਹੀਦੇ ਨੇ।
ਆ ਜਾ।
ਔਰ ਜੋ ਚੌਂਕਾਂ ਦੇ ਵਿੱਚ ਹੈ ਵਾ, ਉਹ ਨਾਕੇਬੰਦੀ ਲਗਾਤਾਰ ਲੱਗਣੀ ਚਾਹੀਦੀ ਆ, ਕਿਉਂਕਿ ਜਿਹੜੇ ਬਾਹਰੋਂ ਬੰਦੇ ਆਉਂਦੇ ਨੇ, ਉਹੀ ਇੱਥੇ ਇਹੋ ਜਿਹੀਆਂ ਅਣਸੁਖਾਵੀਆਂ ਘਟਨਾ ਲਾਉਂਦੇ ਨੇ। ਤੋ ਬਾਹਰ ਦੇ ਬੰਦੇ ਨੂੰ ਰੋਕ ਕੇ ਤੇ ਉਹ ਤੋਂ ਪੁੱਛਗਿੱਛ ਕੀਤੀ ਜਾਵੇ ਤਾਂ ਕਿ ਇਹੋ ਜਿਹੀ ਸ਼ਹਿਰ ਵਿੱਚ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ।
ਜਿਸ ਤਰ੍ਹਾਂ ਜਿਸ ਤਰ੍ਹਾਂ ਫਲੈਗ ਮਾਰਚ ਕੱਢ ਰਹੇ, ਇਹਨੂੰ ਨਾਲ ਕੋਈ ਫਰਕ ਪਊਗਾ ਜਿਸ ਤਰ੍ਹਾਂ ਜਦੋਂ ਗੈਂਗਸਟਰ?
ਬਿਲ- ਬਿਲਕੁਲ ਪਊਗਾ ਜੀ, ਕਿਉਂਕਿ ਜਦੋਂ ਫਲੈਗ ਮਾਰਚ ਹੋ ਰਿਹਾ, ਪੁਲਿਸ ਨੂੰ ਜਦੋਂ ਕੋਈ ਬੰਦਾ ਚੱਲਦਾ ਵਾ ਤੇ ਉਹਦੇ ਵਿੱਚ ਪਤਾ ਹੁੰਦਾ ਵੀ ਅੱਗੇ ਪੁਲਿਸ ਨੇ ਰੋਕਣਾ ਵਾ, ਕੀ ਕਰਨਾ। ਬੰਦੇ ਦੇ ਜਿਹੜਾ ਇਹੋ ਜਿਹਾ ਸ਼ਰਾਰਤੀ ਉਹਨਾਂ ਦੇ ਮਨ ਵਿੱਚ ਵੀ ਡਰ ਪੈਂਦਾ ਵਾ ਤੇ ਜਿਸ ਨਾਲ ਉਹ ਸ਼ਹਿਰ ਦੇ ਲੋਕ ਵੀ ਇਸ ਨੂੰ ਰਾਹਤ ਮਹਿਸੂਸ ਕਰਦੇ ਕਿ ਪੁਲਿਸ ਸਾਡੀ ਜਾਨ ਮਾਲ ਦੀ ਰਾਖੀ ਬੈਠੀ ਹੋਈ।
ਆ ਫੜ।